ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਅੱਜ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ ਜਾਂ ਕਹਿ ਲਓ ਸਲਾਹ ਕਰਨੀ ਹੈ, ਜੋ ਇਸ ਵੇਲੇ ਕਰਨੀ ਬਹੁਤ ਜ਼ਰੂਰੀ ਹੈ। ਖਾਸ ਤੌਰ ਤੇ ਪਿਛਲੇ 10-12 ਦਿਨਾਂ ਤੋਂ ਜਾਂ ਕਹਿ ਲਓ ਕਿ ਜਿਹੜਾ ਨਵਾਂ ਸਾਲ ਚੜ੍ਹਿਆ ਨਾ ਪੰਜਾਬ 'ਚ, ਕਿਉਂਕਿ ਇਲੈਕਸ਼ਨ ਈਅਰ ਹੈ, ਚੋਣ ਅਖਾੜਾ ਭਖਣਾ, ਪਾਰਟੀਆਂ ਨੇ ਆਪਣੇ ਆਪਣੇ ਦਾਅਵੇ ਕਰਨੇ, ਹਰਕਤਾਂ ਵੀ ਕਰਨੀਆਂ। ਪਰ ਸਵਾਲ ਵੱਡਾ ਹੈ ਕਿ ਇਹਨਾਂ ਹਰਕਤਾਂ ਨਾਲ ਪੰਜਾਬ ਦੀ ਆਪਸੀ ਭਾਈਚਾਰਕ ਸਾਂਝ ਜਾਂ ਸਾਡਾ ਸਿੱਖ ਵਿਰਸਾ ਜਾਂ ਕਹਿ ਲਓ ਕਿ ਸਿੱਖ ਇਤਿਹਾਸ ਕਿੰਨਾ ਕੁ ਪ੍ਰਭਾਵਿਤ ਹੋ ਰਿਹਾ। ਮੈਂ ਅੱਜ ਇਹਦੇ ਤੇ ਗੱਲ ਕਰਨੀ ਹੈ ਕੁਝ ਤੱਥਾਂ ਸਮੇਤ, ਕੁਝ ਤੁਹਾਡੇ ਨਾਲ ਸਲਾਹ ਮਸ਼ਵਰਾ ਵੀ ਕਰਨਾ, ਤੁਹਾਡੀ ਰਾਏ ਦੀ ਵੀ ਲੋੜ ਹੋਏਗੀ, ਜੋ ਕਿ ਤੁਸੀਂ ਕਮੈਂਟ ਬਾਕਸਾਂ 'ਚ ਆਪਣੀ ਜ਼ਰੂਰ ਸਾਂਝੀ ਕਰਨੀ ਹੈ। ਔਰ ਮੇਰੀ ਦੋਵੇਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ ਕਿ ਇਸ ਮਸਲੇ ਤੇ ਆਪਣੀ ਰਾਏ ਸਾਂਝੀ ਜ਼ਰੂਰ ਕਰਿਓ, ਕਿਉਂਕਿ ਇਹ ਮਸਲਾ ਬਹੁਤ ਗੰਭੀਰ ਹੈ ਔਰ ਗੰਭੀਰ ਮਸਲਾ ਹੋਣ ਕਰਕੇ ਨਾ ਤੁਹਾਡੀ ਰਾਏ ਨਾਲ ਐਟਲੀਸਟ ਕਿ ਲੋਕਾਂ ਤੱਕ ਇੱਕ ਸੁਨੇਹਾ ਜਾਂਦਾ ਕਿ ਲੋਕ ਇਸ ਬਾਰੇ ਸੋਚ ਕੀ ਰਹੇ ਨੇ। ਮਸਲੇ ਤੇ ਆਉਣਾ, ਪਿਛਲੇ ਕਈ ਦਿਨਾਂ ਤੋਂ ਨਾ ਲਗਾਤਾਰ ਕਦੇ ਕਿਸੇ ਵੀਡੀਓ ਰਾਹੀਂ, ਕੋਈ AI video ਰਾਹੀਂ, ਕੋਈ ਕਾਰਟੂਨ ਰਾਹੀਂ ਜਾਂ ਕਿਸੇ ਪਿਕਚਰ ਰਾਹੀਂ ਸਿਆਸੀ ਪਾਰਟੀਆਂ ਇੱਕ ਦੂਜੇ ਤੇ ਵਾਰ ਤਾਂ ਕਰ ਰਹੀਆਂ, ਪਰ ਸਿੱਖ ਰਹਿਤ ਮਰਿਆਦਾ ਜਾਂ ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਆ। ਹੋ ਸਕਦਾ ਉਹਨਾਂ ਦਾ ਆਪਣਾ ਸਿਆਸੀ ਤੌਰ ਤੇ ਹਿੱਤ ਸਾਧਿਆ ਜਾ ਰਿਹਾ ਹੋਏ, ਪਰ ਨੁਕਸਾਨ ਕਿਹਦਾ ਹੋ ਰਿਹਾ? ਮੈਂ ਗੱਲ ਕਰੂੰਗਾ ਕੁਝ AI videos. ਪਿਛਲੇ ਦਿਨ ਇੱਕ ਲੰਬੀ ਚਰਚਾ ਛਿੜੀ, ਜਦੋਂ ਮੈਂ ਆਪਣੀ ਟੀਮ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਕੋਈ ਵੀਡੀਓ ਨਾ ਵਿਖਾਇਓ ਇਸ ਵੀਡੀਓ 'ਚ, ਕਿਉਂਕਿ ਅਸੀਂ ਨਹੀਂ ਚਾਹੁੰਦੇ ਇਸ ਚੀਜ਼ ਨੂੰ ਕਿਸੇ ਤਰ੍ਹਾਂ ਨੂੰ ਕੁਝ ਵਧਾਵਾ ਮਿਲੇ ਜਾਂ ਉਸ ਚੀਜ਼ ਨੂੰ ਵਧਾਇਆ ਜਾਵੇ, ਨਾ, ਬਿਲਕੁਲ ਨਹੀਂ। ਮਸਲਾ ਹੈ ਕਿ ਕੁਝ ਦਿਨ ਪਹਿਲਾਂ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਕਿ ਜੀ 15 ਤਰੀਕ ਨੂੰ ਆਓ, ਪੇਸ਼ ਹੋਵੋ ਸੈਕਟਰੀਏਟ 'ਚ, ਔਰ ਉਹਨਾਂ ਨੇ ਜ਼ਿਕਰ ਕੀਤਾ ਕਿ ਇੱਕ ਵੀਡੀਓ ਤੁਹਾਡੀ ਵਾਇਰਲ ਹੋ ਰਹੀ ਹੈ, ਉਸ ਬਾਰੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਖੈਰ, ਉਹ ਹੁਣ ਵੀਡੀਓ ਸੱਚੀ ਹੈ, ਝੂਠੀ ਹੈ, ਵਟਐਵਰ ਜੋ ਵੀ ਹੈ, ਉਹ ਜਾਂਚ ਦਾ ਵਿਸ਼ਾ ਹੈ। ਪਰ ਉਸ ਤੋਂ ਬਾਅਦ ਜੋ ਹਾਲਾਤ ਬਣੇ ਨੇ, ਦਿੱਲੀ ਵਿਧਾਨ ਸਭਾ ਦੀ ਇੱਕ ਵੀਡੀਓ ਆਂਦੀ ਹੈ ਸਾਬਕਾ ਮੁੱਖ ਮੰਤਰੀ ਦੀ, ਉਹ ਕਹਿੰਦੇ ਨੇ ਜੀ ਐਡੀਟਿਡ ਹੈ, ਬੀਜੇਪੀ ਕਹਿੰਦੀ ਹੈ ਨਹੀਂ ਜੀ ਨਹੀਂ, ਇਹ ਤੇ ਜੀ ਸੱਚੀ ਹੈ, ਪਰਚਾ ਕਰੋ, ਵਿਧਾਨ ਸਭਾ ਚ ਆਹ ਹੋ ਗਿਆ। ਹੁਣ ਪੰਜਾਬ 'ਚ ਉਹਦੇ ਤੇ ਪਰਚੇ ਦਰਜ ਹੋ ਗਏ ਕਿ ਜੀ ਇਹ ਗਲਤ ਵੀਡੀਓ ਲੋਕਾਂ ਨੇ ਵਾਇਰਲ ਕੀਤੀ, ਕਾਂਗਰਸੀ ਲੀਡਰਾਂ ਤੇ, ਅਕਾਲੀਆਂ ਤੇ, ਬੀਜੇਪੀ ਵਾਲਿਆਂ ਤੇ, ਹੋਰ ਪਤਾ ਨਹੀਂ ਕਿਹਦੇ ਕਿਹਦੇ ਤੇ। ਪੂਰੇ ਪੰਜਾਬ 'ਚ ਮੁਜ਼ਾਹਰੇ ਚੱਲ ਰਹੇ ਹੈ। ਬੀਜੇਪੀ ਮੁਜ਼ਾਹਰਾ ਕਰ ਰਹੀ ਹੈ ਆਪ ਦੇ ਖਿਲਾਫ, ਆਪ ਮੁਜ਼ਾਹਰਾ ਕਰ ਰਹੀ ਹੈ ਕਾਂਗਰਸ ਦੇ ਖਿਲਾਫ, ਮਤਲਬ ਇੱਕ ਮਾਹੌਲ ਬਣਿਆ ਹੋਇਆ। ਪਰ ਤੁਹਾਨੂੰ ਲੱਗਦਾ ਕਿ ਅਗਲੇ ਤੇ ਇਸ ਅੱਗ 'ਚ ਸਿਆਸੀ ਰੋਟੀਆਂ ਸੇਕ ਰਿਹਾ। ਹੁਣ ਜਿਹੜੀ ਸਿਆਸੀ ਰੋਟੀ ਸੇਕਣ ਵਾਲੀ ਕਹਾਵਤ ਹੁੰਦੀ ਹੈ ਨਾ ਕਿ ਕਿਹੜੀ ਕੋਈ ਰੋਟੀ ਸੇਕਦਾ ਚੁੱਲ੍ਹੇ ਤੇ, ਇਹ ਹੁੰਦੀ ਹੈ ਸਿਆਸੀ ਰੋਟੀ। ਪਰ ਨੁਕਸਾਨ ਕਿਹਦਾ ਹੋ ਰਿਹਾ? ਫਿਰ ਮੈਂ ਇਸ ਤੋਂ ਅੱਗੇ ਵਧਣਾ, ਬਾਅਦ 'ਚ ਹੋਰ ਤੁਹਾਡੇ ਨਾਲ ਗੱਲ ਕਰੂੰਗਾ। ਅੱਜ ਇੱਕ ਹੋਰ ਮਾਮਲਾ ਸਾਹਮਣੇ ਆਇਆ। ਉਹ ਚਲੋ ਵੀਡੀਓ ਮੈਨੂੰ ਲੱਗਦਾ ਹੈ ਕਿ ਬਹੁਤੇ ਲੋਕਾਂ ਕੋਲ ਪਹੁੰਚ ਗਈ ਹੋਣੀ ਹੈ। ਮੈਂ ਪਹਿਲਾਂ ਹੀ ਕਹਿ ਰਿਹਾ ਕਿ ਉਹ ਜਾਂਚ ਦਾ ਵਿਸ਼ਾ ਹੈ, ਵੀਡੀਓ ਸੱਚੀ ਹੈ, ਝੂਠੀ ਹੈ, ਮੁੱਖ ਮੰਤਰੀ ਸਾਹਿਬ ਵਾਲੀ ਜਿਹੜੀ ਉਹ ਛੀਟੇ ਛਾਟੇ ਮਾਰਨ ਵਾਲੀ ਹੈ ਤੇ ਉਹ ਬੇਅਦਬੀ ਜੋ ਵੀ ਹੈ ਗਲਤ ਹੈ।
ਪਰ ਉਸੇ ਤਰ੍ਹਾਂ ਦੀ ਇੱਕ ਵੀਡੀਓ AI ਤੋਂ ਬਣਾ ਕੇ, ਹੁਣ ਦੇਖੋ ਉਹ ਤੇ ਨਹੀਂ ਪਤਾ ਉਹ ਵੀਡੀਓ ਕਿਹਨੇ ਵਾਇਰਲ ਕੀਤੀ ਹੈ, ਉਹ ਆਪਣੇ ਆਪ 'ਚ ਜਾਂਚ ਦਾ ਵਿਸ਼ਾ ਹੈ ਔਰ ਚਿੰਤਾ ਵਾਲੀ ਗੱਲ ਹੈ, ਨਹੀਂ ਹੋਣੀ ਚਾਹੀਦੀ ਇਸ ਤਰ੍ਹਾਂ ਦੀ ਹਰਕਤ, ਗੰਦੀ ਹਰਕਤ ਹੈ, ਇਸ ਤਰ੍ਹਾਂ ਦੀ ਹਰਕਤ ਨਿੰਦਣਯੋਗ ਹੈ, ਕੋਈ ਮਾਫੀ ਲਾਇਕ ਨਹੀਂ। ਤੁਸੀਂ ਇੱਕ ਸ਼ਖਸ ਦੀ ਛਵੀ ਨੂੰ ਲੈ ਕੇ ਸਵਾਲ ਖੜੇ ਕਰਦੇ ਹੋ, ਠੀਕ ਹੈ, ਪਰ ਉਸ ਵੀਡੀਓ 'ਚ ਬੇਅਦਬੀ ਹੋ ਰਹੀ ਹੈ, ਗੁਰੂ ਸਾਹਿਬਾਨਾਂ ਦੀ ਫੋਟੋਜ਼ ਨੇ, ਚਾਹੇ ਕਿਸੇ ਨੇ ਉਹ ਗਲਤ ਬਣਾਈ ਹੈ, ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਫੋਟੋ ਹੈ, ਪਰ ਉਸੇ ਤਰ੍ਹਾਂ ਦੀ ਇੱਕ ਵੀਡੀਓ ਉਹ ਲੀਡਰ ਚੇਂਜ ਕਰਕੇ, ਉਹ ਕਿਰਦਾਰ ਚੇਂਜ ਕਰਕੇ, ਉਵੇਂ ਜਿਵੇਂ ਸੁਖਬੀਰ ਸਿੰਘ ਬਾਦਲ ਹੈ, ਉਹ ਇੱਕ ਵਾਇਰਲ ਹੋ ਗਈ। ਹੁਣ ਵੀਡੀਓ ਵਾਇਰਲ ਹੋਈ, ਪਰ ਹੈਰਾਨੀ ਦੀ ਗੱਲ ਹੈ, ਆਮ ਆਦਮੀ ਪਾਰਟੀ ਦੇ ਇੱਕ ਚੇਅਰਮੈਨ ਤੇ ਆਮ ਆਦਮੀ ਪਾਰਟੀ ਦਾ ਜਲੰਧਰ ਦਾ official Facebook page, social media platform, ਉਹਨਾਂ ਤੇ ਉਹ ਵੀਡੀਓ ਸ਼ੇਅਰ ਹੋਈ। ਹੁਣ ਜਨਾਬ ਕੀ ਕਹੀਏ ਇਹਨੂੰ? ਉਹ ਵੀਡੀਓ ਜੇ ਮੁੱਖ ਮੰਤਰੀ ਸਾਹਿਬ ਵਾਲੀ ਇੱਕ ਫਰਜ਼ੀ ਵੀਡੀਓ ਕਹੂੰਗਾ ਮੈਂ, ਚਲੋ ਕਥਿਤ ਫਰਜ਼ੀ ਵੀਡੀਓ ਜੋ ਘੁੰਮ ਰਹੀ ਹੈ, ਜਿਹਦੇ ਤੇ ਜਥੇਦਾਰ ਸਾਹਿਬ ਨੇ ਜਵਾਬ ਤਲਬ ਕਰਨੇ ਹੈ, ਉਹ ਗਲਤ ਹੈ। ਤੇ ਇਹ ਕਿਹਨੇ ਕੀਤਾ? ਤੁਸੀਂ ਠੀਕ ਹੋ? ਤੁਸੀਂ ਆਪਣੀ ਸਿਆਸਤ ਆਪਣੇ ਤੱਕ ਰੱਖੋ। ਗੁਰੂ ਸਾਹਿਬਾਨਾਂ ਨੂੰ ਕਿਤੇ ਇੱਕ ਸਾਬਕਾ ਮੁੱਖ ਮੰਤਰੀ ਦੇ ਬਿਆਨ ਨੂੰ ਜੀ ਅਸੀਂ ਟੈਂਪਰਡ ਕਰਤਾ ਜੀ, ਇਹ ਗੱਲ ਆ ਰਹੀ ਹੈ ਜੀ, ਪਰਚੇ ਹੋ ਗਏ। ਉਹ ਕਹਿੰਦੇ ਨਹੀਂ ਜੀ, ਇਹਨਾਂ ਨੇ ਬਿਆਨ ਦਿੱਤਾ। ਫਿਰ ਇੱਕ AI video ਚਾਹੇ ਮੁੱਖ ਮੰਤਰੀ ਦੀ, ਫਿਰ ਬਾਅਦ ਚ ਉਸੇ ਤਰ੍ਹਾਂ ਦੀ ਇੱਕ ਵੀਡੀਓ ਸੁਖਬੀਰ ਬਾਦਲ ਦੀ ਬਣਾਤੀ। ਮੈਂ ਕਹਿ ਰਿਹਾ ਬਣਾਉਣ ਵਾਲੇ ਤੇ ਪਰਚਾ ਦਰਜ ਕਰੋ, ਪਰ ਸ਼ੇਅਰ ਕਰਨ ਵਾਲੇ ਤੇ ਪਰਚਾ ਕਿਉਂ ਨਹੀਂ? ਆਮ ਆਦਮੀ ਪਾਰਟੀ ਦੇ ਆਫੀਸ਼ੀਅਲ ਪੇਜ ਤੇ ਕਿਉਂ ਸ਼ੇਅਰ ਹੋਈ? ਜਾਂ ਤੇ ਕਹਿ ਦੋ ਆਫੀਸ਼ੀਅਲ ਪੇਜ ਨਹੀਂ ਹੈ, ਉਹ ਵੀ AI ਤੋਂ ਫਰਜ਼ੀ ਬਣਾਇਆ ਹੋਇਆ, ਜਾਂ ਕਹਿ ਲਓ ਕਿ ਤੁਹਾਡਾ ਚੇਅਰਮੈਨ ਵੀ ਫਰਜ਼ੀ ਹੈ, ਜਿਹੜਾ ਕੋਈ ਨਵਾਂ ਸ਼ਹਿਰ ਵਾਲਾ ਚੇਅਰਮੈਨ ਹੈ ਜਿਹਨੇ ਉਹ ਸ਼ੇਅਰ ਕੀਤੀ ਹੈ। ਸਵਾਲ ਵੱਡੇ ਨੇ, ਸੋਚਣਾ ਤੁਹਾਨੂੰ ਪਏਗਾ ਕਿ ਇਹ ਤੇ ਆਪਣੀ ਸਿਆਸੀ ਰੋਟੀਆਂ ਸੇਕ ਰਿਹਾ। ਮੈਂ ਬੜਾ ਗੰਭੀਰ ਵਿਸ਼ੇ ਤੇ ਗੱਲ ਕਰ ਰਿਹਾ, ਜੇ ਹੁਣ ਨਾ ਰੁਕੇ, ਜੇ ਹੁਣ ਨਾ ਰੁਕੇ ਕਿਸੇ ਵੀ ਹੱਦ ਤੱਕ ਜਾ ਸਕਦਾ, ਕਿਉਂਕਿ AI ਹੈ, AI ਕਹਿ ਕੇ ਆਪਣਾ ਪੱਲਾ ਝਾੜ ਲਓ। ਗੁਰੂ ਸਾਹਿਬਾਨਾਂ ਦੀ ਬੇਅਦਬੀ, ਰਹਿਤ ਮਰਿਆਦਾ ਦੀ ਬੇਅਦਬੀ, ਕੀ ਕੁਝ ਹੋਈ ਚੱਲੇ ਜਾ ਰਿਹਾ, ਕੌਣ ਜਾਗੇਗਾ ਇਹਦੇ ਤੇ? ਕਿਉਂ ਨਹੀਂ ਸਰਕਾਰਾਂ ਐਕਸ਼ਨ ਲੈਂਦੀਆਂ? ਹੁਣ ਤੁਹਾਡੇ ਆਪਦਿਆਂ ਤੇ ਪਰਚਾ ਕੌਣ ਦਰਜ ਕਰੂਗਾ? ਜੇ ਆਤਿਸ਼ੀ ਮਾਰਲੇਨਾ ਦੀ ਵੀਡੀਓ ਤੇ ਪਰਚਾ ਦਰਜ ਹੋ ਸਕਦਾ, ਮੈਂ ਉਸੇ ਦਿਨ ਪਹਿਲੇ ਦਿਨ ਕਿਹਾ ਸੀ ਕਿ ਮੈਨੂੰ ਆਪ ਇਹਦੇ 'ਚ ਕੁਝ ਗਲਤ ਲੱਗ ਰਿਹਾ, ਜਾਂਚ ਦਾ ਵਿਸ਼ਾ ਹੈ। ਪਰ ਜਨਾਬ ਜੀ, ਜੋ ਤੁਹਾਡੀ ਪਾਰਟੀ ਕਰ ਰਹੀ ਹੈ, ਮੈਂ ਹੁਣ ਸਿੱਧਾ ਪੰਜਾਬੀ 'ਚ ਹੀ ਆ ਜਾਂਦਾ, ਤੁਸੀਂ ਨਾ ਸੁਧਰਦੇ ਨਹੀਂ, ਮੈਨੂੰ ਕਹਿਣਾ ਪੈਣਾ, ਜਿਹੜੇ ਕੁਕਰਮ, ਜਿਹੜੀਆਂ ਹਰਕਤਾਂ ਤੁਸੀਂ ਕਰ ਰਹੇ ਹੋ, ਉਹ ਕੀ ਹੈ? ਉਹਦਾ ਜਵਾਬ ਕੌਣ ਦੇਗਾ?
ਜਾਂ ਤੇ ਹੈ ਨਾ ਕੁਝ ਹੋਰ ਜਗ੍ਹਾ ਘੁੰਮਦੀ ਹੁੰਦੀ ਉਹ ਵੀਡੀਓ ਜਿਹੜੀ ਬਣਾਈ ਗਈ ਹੈ ਤੁਹਾਡੇ ਵਰਗੀ, ਤੁਹਾਡੀ ਫਰਜ਼ੀ ਵੀਡੀਓ ਵਰਗੀ ਇੱਕ ਹੋਰ ਅਕਾਲੀ ਲੀਡਰ ਦੀ ਫਰਜ਼ੀ ਵੀਡੀਓ, ਫਿਰ ਤੇ ਠੀਕ ਹੈ, ਪਰ ਤੁਹਾਡੇ ਤੇ ਆਫੀਸ਼ੀਅਲ ਪਲੇਟਫਾਰਮਸ ਤੇ ਸ਼ੇਅਰ ਹੋ ਰਹੀ ਹੈ। ਚਲੋ, ਇਹ ਵੱਡਾ ਮਸਲਾ, ਪਰ ਮੈਂ ਲੋਕਾਂ ਨੂੰ ਇੱਕ ਅਪੀਲ ਕਰੂੰਗਾ, ਆਪਣੀ ਰਾਏ ਇਸ ਮਸਲੇ ਤੇ ਜ਼ਰੂਰ ਸਾਂਝੀ ਕਰੋ। ਲੋਕ ਰਾਏ ਨਾਲ ਲੋਕ ਫੈਸਲੇ ਹੁੰਦੇ ਆ। ਮੈਂ ਬਾਰ-ਬਾਰ ਤੁਹਾਨੂੰ ਕਹਿਣਾ, ਇਹ ਪਲੇਟਫਾਰਮ ਕਿਸੇ ਮਨਸ਼ਾ ਨਾਲ ਨਹੀਂ, ਇਹ ਪਲੇਟਫਾਰਮ ਸਿਰਫ ਪੰਜਾਬ ਦੇ ਲੋਕਾਂ ਤੱਕ ਗੱਲ ਰੱਖਣ ਲਈ ਹੈ। ਜੋ ਮੇਰੀ ਸਮਝ ਆਉਂਦੀ ਹੈ, ਜੋ ਤੁਹਾਡੀ ਸਮਝ ਆਉਂਦੀ ਹੈ, ਕਮੈਂਟਾਂ 'ਚ ਤੁਸੀਂ ਲਿਖੋ, ਵੀਡੀਓ 'ਚ ਮੈਂ ਦੱਸ ਰਿਹਾ, ਕਰੋ ਇਹਨੂੰ ਸ਼ੇਅਰ ਵੀ ਕਰੋ। ਮੈਂ ਕਹਿੰਦਾ ਨਹੀਂ ਕਦੇ, ਪਰ ਇਹ ਮਸਲਾ ਗੰਭੀਰ ਹੈ। ਹੁਣ ਸਾਲ ਹੈ ਇਲੈਕਸ਼ਨ ਦੇ ਵਿੱਚ, ਪਤਾ ਨਹੀਂ ਕੀ ਕੁਝ ਹੋਣਾ, ਕਿਸੇ ਨੇ ਕਾਰਟੂਨ ਬਣਾ ਦੇਣਾ, ਕਿਸੇ ਨੇ ਕੁਝ ਬਣਾ ਦੇਣਾ, ਹੋ ਕੀ ਰਿਹਾ। ਔਰ ਸਭ ਤੋਂ ਵੱਡਾ ਸਵਾਲ ਸਾਡੀਆਂ ਧਾਰਮਿਕ ਸੰਸਥਾਵਾਂ ਤੇ। ਬੀਜੇਪੀ ਨੇ ਕਾਰਟੂਨ ਬਣਾਇਆ ਸੀ, ਅੱਜ ਤੱਕ ਕੁਝ ਨਹੀਂ ਕਿਹਾ। ਕਿਉਂ? ਤੁਸੀਂ ਭਾਈਵਾਲੀ ਕਰਨੀ ਹੈ ਉਹਨਾਂ ਨਾਲ, ਤਾਂ ਕਰਕੇ ਚੁੱਪ ਹੋ। ਹੁਣ ਆਮ ਆਦਮੀ ਪਾਰਟੀ ਨੇ ਅੱਜ ਇੱਕ ਬਣਾਤਾ, ਅੱਜ ਬੀਜੇਪੀ ਵਾਲੇ ਸ਼ੇਅਰ ਕਰ ਰਹੇ, ਮੈਨੂੰ ਲੱਗਦਾ ਤੁਸੀਂ ਪਰਚਾ ਕਰਨ ਨੂੰ ਕਹਿ ਦੋਗੇ, ਤਲਬ ਕਰ ਲੋਗੇ। ਕਿਉਂ ਇਹਨਾਂ ਵੀਡੀਓ ਤੇ ਕਿਉਂ ਨਹੀਂ ਹੋ ਰਿਹਾ ਕੁਝ? ਜ਼ਿੰਮੇਵਾਰ ਸਾਡੀਆਂ ਧਾਰਮਿਕ ਸੰਸਥਾਵਾਂ ਐਸਜੀਪੀਸੀ ਵਰਗੀਆਂ ਨੇ, ਸਾਡੇ ਤਖਤ ਤੇ ਬੈਠੇ ਲੋਕ ਨੇ, ਉਹਨਾਂ ਨੂੰ ਇਹਦੇ ਤੇ ਨੋਟਿਸ ਲੈਣਾ ਪਏਗਾ। ਫਿਰ ਤੁਸੀਂ ਕਹਿ ਦਿੰਦੇ ਹੋ ਕੋਈ ਪਤਿਤ ਨਹੀਂ ਸੱਦਣਾ ਜੀ, ਕੋਈ ਇਹ ਨਹੀਂ ਸੱਦਣਾ ਜੀ, ਉਹ ਤੇ ਸਹਿਜਧਾਰੀ ਹੈ। ਧਾਰਮਿਕ ਭਾਵਨਾਵਾਂ ਸਾਰਿਆਂ ਦੀ ਨੇ, ਗੁਰੂ ਸਾਰਿਆਂ ਦਾ ਸਾਂਝਾ। ਹੁਣ ਮੈਂ ਕੁਝ ਹੋਰ ਬੋਲ ਦੂੰਗਾ ਤਾਂ ਤੁਹਾਨੂੰ ਬੁਰੀ ਲੱਗ ਜੂਗੀ, ਪਰ ਇਹ ਲੋਕਾਂ ਨੂੰ ਸੋਚਣਾ ਪਏਗਾ ਅਸੀਂ ਜਾ ਕਿਹੜੇ ਪਾਸੇ ਰਹੇ ਹਾਂ। ਮੈਂ ਬਾਰ-ਬਾਰ ਕਹਿ ਰਿਹਾ, ਵੀਡੀਓ ਮੈਂ ਨਹੀਂ ਵਿਖਾਣੀ ਇਸ ਸਕਰੀਨ ਤੇ, ਪਰ ਸਵਾਲ ਵੱਡਾ ਹੈ, ਤੁਸੀਂ ਵੇਖ ਵੀ ਰਹੇ ਹੋ, ਤੁਸੀਂ ਸਮਝ ਵੀ ਰਹੇ ਹੋ। ਆ ਬੇਅਦਬੀਆਂ ਨੇ, ਇਹ ਘੱਟ ਨਹੀਂ ਉਸ ਤੋਂ, ਪਰ ਇਹਦਾ ਜ਼ਿੰਮੇਵਾਰ ਕੌਣ ਹੈ? ਕੀ ਜਾਂਚ ਕਰੋਗੇ ਕਿ ਕੋਈ ਐਕਸ਼ਨ ਹੋਏਗਾ, ਜਾਂ ਆਪਣੀ ਸਿਆਸੀ ਰੋਟੀਆਂ ਦੇ ਵਿੱਚ ਇਸ ਤਰ੍ਹਾਂ AI ਦੀ ਆੜ 'ਚ, ਕਾਰਟੂਨਾਂ ਦੀ ਆੜ 'ਚ ਗੁਰੂ ਸਾਹਿਬਾਨਾਂ ਦੀ ਬੇਅਦਬੀ ਹੁੰਦੀ ਰਹੇਗੀ, ਰਹਿਤ ਮਰਿਆਦਾ ਦੀ ਬੇਅਦਬੀ ਹੁੰਦੀ ਰਹੇਗੀ? ਸਵਾਲ ਵੱਡੇ ਨੇ, ਬੁਰੀ ਲੱਗਦੀ ਹੈ, ਬੋਲੂੰਗਾ, ਲੱਗਣੀ ਚਾਹੀਦੀ ਹੈ ਤੁਹਾਨੂੰ, ਤੁਸੀਂ ਇਸੇ ਦੇ ਕਾਬਲ ਹੋ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।